ਅੱਜ ਕਿਵੇਂ ਕਹਾਂ ਯਾਰੋ ਇਹਨਾਂ ਤਾਰਿਆਂ ਦੀ ਬਾਤ, ਇਹਨਾਂ ਸੋਹਣਿਆਂ ਦੀ ਬਾਤ ਤੇ ਨਜ਼ਾਰਿਆਂ ਦੀ ਬਾਤ। ਬਾਕੀ ਬੜੀ ਏ ਤਾਂ ਅਜੇ ਇੱਥੇ ਲੁੱਟ ਦੀ ਕਹਾਣੀ, ਬਾਕੀ ਅਜੇ ਹੈ ਨਿਤਾਣਿਆਂ ਨਿਮਾਣਿਆਂ ਦੀ ਬਾਤ। ਜਦ ਕੰਨਾਂ ਵਿੱਚ ਮੇਰੇ ਪਿੱਟੇ ਛੱਪਰਾਂ ਦੀ ਗੱਲ, ਦੱਸੋ ਸੁਲਝੀ ਕਿਵੇਂ, ਸੁਲਝਦੀ ਏ ਕਿਵੇਂ ਤਾਂ ਚੁਬਾਰਿਆਂ ਦੀ ਬਾਤ। ਜਦ ਰੋਂਦੀਆਂ ਨੇ ਮਿਹਨਤਾਂ ਨੇ ਤੇ ਕੂਕਦਾ ਏ ਹੱਕ, ਜਦ ਮਿੱਧਦੀ ਏ ਸਾਨੂੰ ਹੈ ਸਿਆਰਿਆਂ ਦੀ ਬਾਤ। ਜਦ ਹਿੰਮਤਾਂ ਦੇ ਪੈਰਾਂ ਵਿੱਚ ਬੇੜੀਆਂ ਨੇ ਪਈਆਂ, ਕਿਵੇਂ ਪਊ ਅੱਜ ਜੇਰਿਆਂ ਵਿਚਾਰਿਆਂ ਦੀ ਬਾਤ। ਜਦ ਦਾਣਿਆਂ ਨੂੰ ਆਟਿਆਂ ਨੂੰ ਟੋਲਦੀ ਏ ਭੁੱਖ, ਬੜੀ ਦੂਰ ਦੀ ਕਹਾਣੀ ਸ਼ੱਕਰ ਪਾਰਿਆਂ ਦੀ ਬਾਤ। ਜਦ ਪਈ ਐ ਵਿਚਾਲੇ ਸਾਡੀ ਆਪਣੀ ਕਹਾਣੀ, ਜਾਂਦੀ ਪਾਈ ਨਹੀਂ ਮੈਥੋਂ ਰਜਵਾੜਿਆਂ ਦੀ ਬਾਤ। ਕਿਹੜੇ ਮੂੰਹ ਨਾਲ ਕਰਾਂ ਮੈਂ ਅਟਾਰੀਆਂ ਦੀ ਗੱਲ, ਜਦ ਰੁਲਦੀ ਏ ਪਈ ਮੇਰੇ ਢਾਰਿਆਂ ਦੀ ਬਾਤ।
साहिबान, आज बैसाखी का दिन है।
Position, load, fire!